ਸਾਰਿਆਂ ਨੇ ਹੁਕਮ ਲਾਇਆ ਸੀ ਕਿ ਜਿਹੜਾ ਸਾਡਾ ਪਿੰਡ ਹੈ ਵਧੀਆ ਬਣਿਆ ਆ ਆਊਟਰ ਵਧੀਆ ਕਰਨੀ ਹੈ ਲੇਕਿਨ ਜਿਹੜੇ ਬਰਮ ਨੇ ਉਹ ਕੱਚੇ ਨੇ ਸਿੰਘ ਸਭਾ ਦਿਨਾਂ ਚ ਵੀ ਇੱਥੇ ਬਹੁਤ ਸਾਰੀ ਸੰਗਤਾਂ ਆਉਂਦੀਆਂ ਬਹੁਤ ਵੱਡੀ ਆਵਾਜ਼ ਦੀ ਪ੍ਰੋਬਲਮ ਰਹਿੰਦੀ ਆ ਇਹਨਾਂ ਦੇ ਹੁਕਮਾਂ ਤੇ ਅੱਜ ਫੁੱਲ ਚੜਾਉਦੇ ਹੋਏ 20 ਲੱਖ ਰੁਪਏ ਦਾ ਜਿਹੜਾ ਟੈਂਡਰ ਹੈ ਸਾਡੇ ਆਸ਼ੂ ਵੀਰ ਜੀ ਕੋਲ ਹੈ ਅੱਜ ਇਹ ਕੰਮ ਸਟਾਰਟ ਕਰਾਇਆ ਸੀ 20 ਲੱਖ ਰੁਪਏ ਦਾ ਟੈਂਡਰ ਹੈ ਜਿਹਦੇ ਵਿੱਚ ਬਰਮਾਂ ਤੇ ਲੋਕ ਟਾਈਮਿੰਗ ਲੱਗੂਗੀ ਔਰ ਰੋਡ ਗਲੀਆਂ ਵੜਨਗੀਆਂ ਬਾਰਡ ਨੰਬਰ 10 ਅੱਤੇ ਵਾਲੀ ਪਿੰਡ ਜੀ ਇਹ ਪਹਿਲਾ ਔਰ ਇੱਥੇ ਸਾਡੇ ਜਿਹੜੇ ਸਾਥੀ ਨੇ ਇੱਥੇ ਦੇ ਸੀਨੀਅਰ ਲੀਡਰ ਸਹਿਬਾ ਨਾਮ ਆਦੀ پارٹی ਦੇ ਸਾਡੀ ਪੰਨ ਬਚਨ ਕੌਰ ਜੀ ਜਗਦੀਪ ਬਾਈ ਗੁਰਮukh ਬਾਈ ਸਾਡੇ ਇੰਚਾਰਜ ਸੰਗਠਨ ਦੇ ਐਡਵੋਕੇਟ ਗੁਰਮੀਤ ਸਿੰਘ ਬਾਦਵਾ ਸਾਹਿਬ ਸਾਰਿਆਂ ਨੇ ਹੁਕਮ ਲਾਇਆ ਸੀ ਕਿ ਜਿਹੜਾ ਸਾਡਾ ਪਿੰਡ ਆ ਵਧੀਆ ਬਣਿਆ ਆਊਟਰ ਵਧੀਆ ਕਰਨੀ ਹੈ ਲੇਕਿਨ ਜਿਹੜੇ ਬਰਮ ਨੇ ਉਹ ਕੱਚੇ ਸਿੰਘ ਸਵਾ ਦਿਨਾਂ ਚ ਵੀ ਇੱਥੇ ਬਹੁਤ ਸਾਰੀ ਸੰਗਤਾਂ ਆਉਂਦੀ ਹੈ ਬਹੁਤ ਵੱਡੀ ਆਵਾਜ਼ ਹੈ ਦੀ ਪ੍ਰੋਬਲਮ ਰਹਿੰਦੀ ਆ ਔਰ ਪਿੰਡ ਦੀ ਜਿਹੜੀ ਦਿੱਖ ਹੈ ਇਹਦੇ ਨਾਲ ਉਹ ਵੀ ਵਧੀਆ ਬਣੂਗੀ ਸੋ ਅਸੀਂ ਇਹਨਾਂ ਦੇ ਹੁਕਮਤ ਅੱਜ ਫੁੱਲ ਚੜਾਉਦੇ ਹੋਏ 20 ਲੱਖ ਰੁਪਏ ਦਾ ਜਿਹੜਾ ਟੈਂਡਰ ਹੈ ਸਾਡੇ ਆਸ਼ੂ ਵੀਰ ਜੀ ਕੋਲ ਹੈ ਅੱਜ ਇਹ ਕੰਮ ਸਟਾਰਟ ਕਰਾਇਆ ਸੀ 20 ਲੱਖ ਰੁਪਏ ਦਾ ਟੈਂਡਰ ਹੈ ਜਿਹਦੇ ਵਿੱਚ 12 ਮਹੀਨੇ ਦਾ ਲੌਕ ਟਾਈਮਿੰਗ ਲੱਗੂਗੀ ਔਰ ਰੋਡ ਗਲੀਆਂ ਵੜਨਗੀਆਂ ਜਿਹਦੇ ਨਾਲ ਆਵਾਜ਼ਾਈ ਵੀ ਬਹੁਤ ਵੱਡੀ ਸਹੂਲਤ ਮਿਲੂਗੀ ਔਰ ਪਿੰਡ ਦੀ ਜਿਹੜੀ ਦਿੱਖ ਹੈ ਉਹ ਵੀ ਬਹੁਤ ਸੁੰਦਰ ਹੈ ਮੈਂ ਸਾਰੇ ਤਿਵਾਲੀਆਂ ਨੂੰ ਬਹੁਤ ਬਹੁਤ ਵਾਰ ਕੈਪਟ ਕਰਦਾ ਹਾਂ। ਇੰਟਰ ਤਿਵਾਲੀ ਵਿੱਚ ਨਾਮ ਤਾਂ ਆ ਦੇਦੇ ਜਾਂਦੇ ਆ। ਅਧਿਕਾਰ ਨੇ ਕਰਿਆ ਜੀ ਸਰਦਾਰ ਮੋਜੀ ਸਿੰਘ ਰਾਏ ਐਮਐਲਏ ਸਾਹਿਬ ਨੇ ਇੱਥੇ ਸੜਕ ਤਾਂ ਨਵੀਂ ਪੱਧਗੀ ਸੀ ਪਿੰਡ ਦੀ ਫਿਰਨੀ ਪਰ ਪਿੰਡ ਦੇ ਇੱਕ ਸਾਈਡ ਤੇ ਇੰਟਰਲੌਕ ਲੱਗ ਰਹੀ ਸੀ ਜੀ ਉਹ ਪਿੰਡ ਦੇ ਚਾਰੇ ਪਾਸੇ ਲੱਗ ਰਹੀ ਜਿਹਦਾ 20 ਲੱਖ ਰੁਪਏ ਦਾ ਟੈਂਡਰ ਸੀ ਤੇ ਨਾਲ ਦੀ ਨਾਲ ਤੇ ਰਿਆ ਅੱਤੇਵਾਲੀ ਨੂੰ ਲੈ ਕੇ ਜਿਹੜੇ ਛੋਟਾ ਰੋੜ ਖਰਾਬ ਸੀ ਮਰੋਫਰ ਰੋੜ ਉਹਦਾ ਪੱਕਾ ਕਰਨ ਦਾ ਕੰਮ ਵੀ ਸ਼ੁਰੂ ਹੋ ਗਿਆ ਜੀ ਕਿਸੇ ਤਰ੍ਹਾਂ ਦੀ ਵੀ आम आदमी पार्टी ਵੱਲੋਂ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ ਸਾਰੀਆਂ ਸਮੱਸਿਆਵਾਂ ਦਾ ਹੱਲ ਕਰੇ ਸਾਰਿਆਂ ਨੇ ਹੁਕਮ ਲਾਇਆ ਸੀ ਕਿ ਜਿਹੜਾ ਸਾਡਾ ਪਿੰਡ ਹੈ ਵਧੀਆ ਬਣਿਆ ਆਊਟਰ ਵਧੀਆ ਕਰਨੀ ਹੈ ਲੇਕਿਨ ਜਿਹੜੇ ਬਰਮ ਨੇ ਉਹ ਕੱਚੇ ਨੇ ਸਿੰਘ ਸਭਾ ਦਿਨਾਂ ਚ ਵੀ ਇੱਥੇ ਬਹੁਤ ਸਾਰੀ ਸੰਗਤ ਆਉਂਦੀ ਹੈ ਬਹੁਤ ਵੱਡੀ ਆਵਾਜ਼ ਦੀ ਪ੍ਰੋਬਲਮ ਰਹਿੰਦੀ ਹੈ ਇਹਨਾਂ ਦੇ ਹੁਕਮਾਂ ਤੇ ਅੱਜ ਫੁੱਲ ਚੜਾਉਦੇ ਹੋਏ 20 ਲੱਖ ਰੁਪਏ ਦਾ ਜਿਹੜਾ ਟੈਂਡਰ ਹੈ ਸਾਡੇ ਆਸ਼ੂ ਵੀਰ ਜੀ ਕੋਲ ਹੈ ਅੱਜ ਇਹ ਕੰਮ ਸਟਾਰਟ ਕਰਾਇਆ ਸੀ 20 ਲੱਖ ਰੁਪਏ ਦਾ ਟੈਂਡਰ ਹੈ ਜਿਹਦੇ ਵਿੱਚ ਪਰਮਾ ਤੇ ਲੌਗ ਟਾਈਮਿੰਗ ਲੱਗੂਗੀ ਔਰ ਰੋਡ ਗਲੀਆਂ ਵੜਨਗੀਆਂ ਮਾਰ ਨੰਬਰ 1 ਇਕਤਿਆ ਵਾਲੀ ਪਿੰਡ ਜੀ ਇਹ ਪਹਿਲਾ ਔਰ ਇੱਥੇ ਸਾਡੇ ਜਿਹੜੇ ਸਾਥੀ ਨੇ ਇੱਥੇ ਦੇ ਸੀਨੀਅਰ ਲੀਡਰ ਸਹਿਬਾ ਨਾਮ ਆਦੀਪਾਤਰੀ ਦੇ ਸਾਡੀ ਪੰਨ ਵਚਨਪੌਰ ਜੀ ਜਗਦੀਪ ਬਾਈ ਗੁਰਮukh ਬਾਈ ਸਾਡੇ ਇੰਚਾਰਜ ਸਿਗਠਨ ਦੇ ਐਡਵੋਕੇਟ ਗਮੀਸ਼ ਸਿੰਘ ਬਾਦਵਾ ਸਾਹਿਬ ਸਾਰਿਆਂ ਨੇ ਹੁਕਮ ਲਾਇਆ ਸੀ ਕਿ ਜਿਹੜਾ ਸਾਡਾ ਪਿੰਡ ਹੈ ਵਧੀਆ ਬਣਿਆ ਹੋਰ ਵਧੀਆ ਕਰਨੀ ਹੈ ਲੇਕਿਨ ਜਿਹੜੇ ਬਰਮ ਨੇ ਉਹ ਕੱਚੇ ਨੇ ਸਿੰਘ ਸਵਾ ਦਿਨਾਂ ਚ ਵੀ ਇੱਥੇ ਬਹੁਤ ਸਾਰੀ ਸੰਗਤਾਂ ਆਉਂਦੀ ਹੈ ਬਹੁਤ ਵੱਡੀ ਆਵਾਜ਼ ਦੀ ਪ੍ਰੋਬਲਮ ਰਹਿੰਦੀ ਹੈ ਔਰ ਪਿੰਡ ਦੀ ਜਿਹੜੀ ਦਿੱਖ ਹੈ ਇਹਦੇ ਨਾਲ ਉਹ ਵੀ ਵਧੀਆ ਬਣਉਣੀ ਹੈ ਸੋ ਅਸੀਂ ਇਹਨਾਂ ਦੇ ਹੁਕਮਾਂ ਤੇ ਅੱਜ ਫੁੱਲ ਚੜਾਉਦੇ ਹੋਏ 20 ਲੱਖ ਰੁਪਏ ਦਾ ਜਿਹੜਾ ਟੈਂਡਰ ਹੈ ਸਾਡੇ ਆਸ਼ੂ ਵੀਰ ਜੀ ਕੋਲ ਹੈ ਅੱਜ ਇਹ ਕੰਮ ਸਟਾਰਟ ਕਰਾਇਆ ਸੀ 20 ਲੱਖ ਰੁਪਏ ਦਾ ਟੈਂਡਰ ਹੈ ਜਿਹਦੇ ਵਿੱਚ 1 ਬਰਮਾ ਤੇ ਲੋਕ ਟਾਈਮਿੰਗ ਲੱਗੂਗੀ ਔਰ ਰੋਡ ਗਲੀਆਂ ਵੜਨਗੀਆਂ ਜਿਹਦੇ ਨਾਲ ਆਵਾਜਾਈ ਬਹੁਤ ਵੱਡੀ ਸਹੂਲਤ ਮਿਲੂਗੀ ਔਰ ਪਿੰਡ ਦੀ ਜਿਹੜੀ ਦਿੱਖ ਹੈ ਉਹ ਵੀ ਬਹੁਤ ਸੁੰਦਰ ਹੈ ਮੈਂ ਸਾਰੇ ਏਤਵਾਲੀਆਂ ਨੂੰ ਬਹੁਤ ਬਹੁਤ ਵਾਰ ਕਹਿ ਰਿਹਾ ਕਿ ਏਤਵਾਲੀ ਵਿੱਚ ਰਾਉਂ ਸਾਡੇ ਆ ਦੇ ਦੇ ਯਾਰ ਅਧਿਕਾਰ ਨੇ ਕਰਿਆ ਜੀ ਸਦਾ ਬਸਵੀ ਸਿੰਘ ਰਾਏ ਐਮਐਲਏ ਸਾਹਿਬ ਨੇ ਕਿਥੇ ਸ਼ਰਕਤਾਂ ਨਵੀਂ ਪੜ ਗਈ ਸੀ ਪਿੰਡ ਦੀ ਫਿਰਨੀ ਪਰ ਪਿੰਡ ਦੇ ਇੱਕ ਸਾਈਡ ਤੇ ਇੰਟਰਲੌਕ ਲੱਗ ਰਹੀ ਸੀ ਜੀ ਉਹ ਪਿੰਡ ਦੇ ਚਾਰੇ ਪਾਸੇ ਲੱਗ ਰਹੀ ਜਿਹਦਾ 20 ਲੱਖ ਰੁਪਏ ਦਾ ਟੈਂਡਰ ਸੀ ਤੇ ਨਾਲ ਦੀ ਨਾਲ ਪਿੰਡ ਦਾ ਏਤਵਾਲੀ ਨੂੰ ਲੈ ਕੇ ਜਿਹੜੇ ਸੜਕ ਖਰਾਬ ਸੀ ਮਰੋਫਰ ਰੋਡ ਉਹਦਾ ਪੱਛਲਾ ਵਾਲਾ ਕੰਮ ਅੱਜ ਸ਼ੁਰੂ ਹੋ ਗਿਆ ਜੀ ਕਿਸੇ ਨਾਤਾ ਆਪਦੀ ਵੀ ਆਮ ਆਦਮੀ ਪਾਦੀ ਵੱਲੋਂ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਜਾਈਗੀ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ